ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਨੌਜਵਾਨ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਅਮਰੀਕਾ ਸਰਕਾਰ ਦੇ ਵੱਲੋਂ ਇਸ ਨੌਜਵਾਨ ਨੂੰ ਡਿਪੋਰਟ ਕੀਤਾ ਹੈ ਤੇ ਜਿਵੇਂ ਹੀ ਇਹ ਏਅਰਪੋਰਟ ਤੇ ਪਹੁੰਚਿਆ ਤੇ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਨੇ ਏਅਰਪੋਰਟ ਤੇ ਜਾ ਕੇ ਇਸ ਨੂੰ ਘਰ ਜਾਣ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਲੁਧਿਆਣਾ ਦੇ 26 ਸਾਲਾ ਨੌਜਵਾਨ ਗੁਰਿੰਦਰ ਸਿੰਘ ਜੋ ਕਿ amritsar ਹਵਾਈ ਅੱਡੇ ਤੇ ਅਮਰੀਕਾ ਤੋਂ ਵਾਪਿਸ ਆਇਆ ਤਾਂ ਉਸੇ ਦੌਰਾਨ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਦਰਅਸਲ ਗੁਰਵਿੰਦਰ ਸਿੰਘ ਖੁਦ ਇੱਕ ਪੁਲਿਸ ਕਰਮਚਾਰੀ ਦਾ ਬੇਟਾ ਤੇ ਉਸਦੇ ਖਿਲਾਫ ਸਨੈਚਿੰਗ ਦਾ ਪੁਰਾਣਾ ਮਾਮਲਾ ਦਰਜ ਸੀ ਤੇ ਉਸ ਤੋਂ ਬਾਅਦ ਇਹ ਅਮਰੀਕਾ ਚਲਾ ਜਾਂਦਾ ਤੇ ਜਦੋਂ ਹੁਣ ਅਮਰੀਕਾ ਸਰਕਾਰ ਦੇ ਵੱਲੋਂ ਦੇਸ਼ ਨਿਕਾਲਾ ਦਿੱਤਾ ਗਿਆ ਤਾਂ ਪੁਲਿਸ ਨੇ ਤੁਰੰਤ ਇਸ ਨੂੰ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ।
ਜਿਹੜਾ ਡਿਪੋਰਟ ਹੋ ਕੇ ਆਇਆ USA America ਨੇ ਡਿਪੋਰਟ ਕੀਤਾ ਉਹਨੂੰ, ਉਹਦਾ ਨਾਮ ਗੁਰਵਿੰਦਰ ਸਿੰਘ ਪੁੱਤਰ ਦਾਰੀ ਸਿੰਘ ਵਾਸੀ ਸਸਰਾਲੀ ਕਲੋਨੀ ਥਾਣਾ ਮਿਹਰਬਾਨ ਦਾ। ਇਹਦੇ ਉੱਤੇ ਤਿੰਨ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਹੈਗਾ 41/22 379 ਵੀਹ ਦਾ, 274/22 2550 252750 ਆਰਮ ਐਕਟ ਤੇ ਇੱਕ 263/21 ਮੁਕੱਦਮਾ 379 ਵੀ 34 ਦਾ। ਜਿਹੜਾ 263/21 ਮੁਕੱਦਮਾ ਇਹਦੇ ਵਿੱਚ ਉਹਦੇ ਵਾਰੰਟ ਚੱਲਦੇ ਆ ਲਗਾਤਾਰ, ਇਹਦਾ ਗੈਰ ਹਾਜ਼ਰ ਹੋ ਰਿਹਾ ਸੀ ਕਿ ਉਹਦੀ ਪ੍ਰੋਸੀਡਿੰਗਾਂ ਦੀ ਚੱਲ, ਉਹਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ।
ਜੀ, ਠੀਕ ਹੈ। ਤੇ ਇਹ ਆਸਾਨ ਸ਼ਬਦਾਂ 'ਚ ਅਸੀਂ ਸਮਝਣਾ ਚਾਹਾਂਗੇ ਕਿ ਕਿਹੜੀ ਕਿਹੜੀ ਧਾਰਾ ਕਿਸ ਕਿਸ ਕਰਕੇ ਲੱਗਦੀ ਹੈ?
ਜਿਹੜਾ 379 ਵੀ ਇਹ ਸਨੈਚਿੰਗ ਮੋਬਾਈਲ ਖੋਹ ਕਰਦਾ ਸੀਗਾ, ਲੋਕਾਂ ਦੇ ਉੱਤੋਂ ਲੁੱਟ ਖੋਹ ਕਰਦਾ ਸੀਗਾ।
ਜੀ, ਤੇ ਦੂਜੀ?
ਇਹ ਸਰ ਪਰਚਾ ਕਦੋਂ ਹੋਇਆ ਸੀ ਇੱਥੇ?
ਇਹ 26 ਦਸੰਬਰ 2021।
ਅੱਛਾ, ਉਸ ਤੋਂ ਬਾਅਦ
ਉਸ ਤੋਂ ਬਾਅਦ ਇਹਨੂੰ ਲੱਗਿਆ ਵੀ ਹੁਣ ਮੇਰੇ ਕਾਫੀ ਪਰਚੇ ਦਰਜ ਹੋ ਗਏ ਆ ਤੇ ਮੈਨੂੰ ਸਜ਼ਾ ਹੋ ਜਾਊਗੀ। ਇਸ ਤੋਂ ਡਰਦਾ ਹੋਇਆ ਗੈਰ ਕਾਨੂੰਨੀ ਤਰੀਕੇ ਨਾਲ ਇਹ ਜਾਅਲੀ ਪਾਸਪੋਰਟ ਬਣਾ ਕੇ ਤੇ ਬਾਹਰ ਚਲਾ ਗਿਆ।
ਇਹ ਸਰ ਹੁਣ ਜਿਹਨਾਂ ਵੱਲੋਂ ਪਾਸਪੋਰਟ ਬਣਵਾਇਆ ਗਿਆ, ਜਿਹੜੇ ਏਜੰਟ ਨੇ ਜੋ ਵੀ ਇਸ ਵਿੱਚ ਹੈਗੇ ਨੇ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊ?
ਹਾਂਜੀ, ਉਹ ਇੱਕ ਵੱਖਰਾ ਮੁਕੱਦਮਾ ਥਾਣਾ ਮਿਹਰਬਾਨ ਨੇ ਮੇਰੇ ਕੋਲ ਰਾਤ ਦੇਤਾ ਹੈ ਨਾ।
ਜੀ।
ਹਾਂ, ਉਹ ਏਜੰਟਾਂ ਦੇ ਖਿਲਾਫ ਉਹ ਆਪਣੀ ਕਾਰਵਾਈ ਹੋਊਗੀ ਗੱਲ।
ਤੇ ਇਸ ਦੇ ਸਰ ਕੋਈ ਕਿਹਾ ਜਾ ਰਿਹਾ ਕਿ ਇਹਨਾਂ ਦੇ ਕੋਈ ਫਾਦਰ ਵਗੈਰਾ ਪੁਲਿਸ 'ਚ ਵੀ ਨੇ ਕੁਛ ਇੱਦਾਂ?
ਹਾਂਜੀ।
ਇਹਨਾਂ ਦੇ ਫਾਦਰ ਸਾਹਿਬ ਕੀ ਕੰਮ ਕਰਦੇ ਆ?
ਹਾਂ, ਹਾਂਜੀ, ਇਹਨਾਂ ਦੇ ਜਿਹੜੇ ਫਾਦਰ ਹੈਗੇ ਉਹ ਸੀਨੀਅਰ ਕਾਂਸਟੇਬਲ ਹੈਗੇ, ਥਾਣਾ ਬਸਤੀ ਜੋਧੇਵਾਲ ਦੇ ਵਿੱਚ ਤੈਨਾਤ ਹੈ ਇਸ ਵਕਤ।
ਮੁਲਾਜ਼ਮ ਨੇ ਉਹ? ਠੀਕ ਹੈ। ਤੇ ਇਹ ਹੋਰ ਵੀ ਕੁਝ ਚੀਜ਼ਾਂ ਤਫਤੀਸ਼ ਕੀਤੀ ਜਾ ਰਹੀਆਂ?
ਹਜੇ ਤਾਂ ਇਹ ਥਾਣਾ ਮਿਹਰਬਾਨ ਵਾਲਾ ਜਿਹੜੇ ਹੈਗੇ ਆ, ਉਹਨਾਂ ਨੇ ਇੱਕ ਵੱਖਰਾ ਮੁਕੱਦਮਾ ਦਿੱਤਾ ਏਜੰਟਾਂ ਦੇ ਖਿਲਾਫ, ਉਹ ਉਹਦੇ ਵਿੱਚ ਸਾਰੀ ਤਫਤੀਸ਼ ਕਰ।
ਠੀਕ ਹੈ।
ਸੋ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ 3 ਮਾਮਲੇ ਦਰਜ ਨੇ। ਤਾਂ ਹੁਣ ਪੁਲਿਸ ਵੱਲੋਂ ਇਸ ਮਾਮਲੇ 'ਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।